ਵੀਰੋ, ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਉਹ ਪਤਾ ਨਹੀਂ ਕਿਹੜੀ ਪਾਰਟੀ 'ਚ ਪਤਾ ਹੀ ਨਹੀਂ ਲੱਗਦਾ, ਲਾਪਤਾ। ਹੁਣ ਨਹੀਂ, ਹੁਣ ਨਹੀਂ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਅਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ, ਉਹਦੇ ਨੂੰ ਦੋ ਲਾਈਨਾਂ 'ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ। ਕਹਿੰਦਾ, ਸਰਹੱਦ ਪਰ ਤਣਾਅ ਹੈ ਕਿਆ, ਸਰਹੱਦ ਪਰ ਤਣਾਅ ਹੈ ਕਿਆ, ਪਤਾ ਕਰੋ ਕਹੀਂ ਪੇ ਚੁਣਾਵ ਹੈ ਕਿਆ। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ ਵੀਰੋ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਕੇਜਰੀਵਾਲ ਨੂੰ ਅੰਦਰ ਕਰਕੇ ਸਮਝਦੇ ਆ ਅਸੀਂ ਪਾਰਟੀ ਖਤਮ ਕਰ ਦਾਂਗੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਹੈ। ਕਿੰਨੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ। हम काम की राजनीति करते हैं, नाम की राजनीति नहीं करते।
ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜੀ।
हम वो पत्ते नहीं, हम हम वो पत्ते नहीं जो शाख से टूट कर गिर जाएंगे, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਵੀਰੋ, ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ, ਮੰਤਰੀ ਕਿਉਂ ਬਣ ਗਏ, ਐਮਐਲਏ, ਆਮ ਘਰਾਂ ਦੇ ਧੀਆਂ ਪੁੱਤ, ਆਹੀ ਦੁੱਖ ਹੈ ਇਹਨਾਂ ਨੂੰ। ਵੀਰੋ, ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਉਹ ਪਤਾ ਨਹੀਂ ਕਿਹੜੀ ਪਾਰਟੀ 'ਚ ਪਤਾ ਹੀ ਨਹੀਂ ਲੱਗਦਾ, ਲਾਪਤਾ। ਹੁਣ ਨਹੀਂ, ਹੁਣ ਨਹੀਂ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਅਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ, ਉਹਦੇ ਨੂੰ ਦੋ ਲਾਈਨਾਂ 'ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ। ਕਹਿੰਦਾ, ਸਰਹੱਦ ਪਰ ਤਣਾਅ ਹੈ ਕਿਆ, ਸਰਹੱਦ ਪਰ ਤਣਾਅ ਹੈ ਕਿਆ, ਪਤਾ ਕਰੋ ਕਹੀਂ ਪੇ ਚੁਣਾਵ ਹੈ ਕਿਆ।
ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ ਵੀਰੋ।
ਰਾਜੇ ਬਣ ਕੇ ਰਹਿੰਦੇ ਸੀ, ਐ ਤੁਰਦੇ ਸੀ, ਆਪਸ ਚ ਸਮਝੌਤੇ ਹੋ ਗਏ ਸੀ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਇੱਕ, ਉਹ ਦੋਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ। ਹਜੇ ਤਾਂ ਦੇਖਿਓ ਸਹੀ, ਸੁੱਖ ਬਿਲਾਸ ਦੇ ਕਾਗਜ਼ ਨਿਕਲ ਗਏ, ਜਿਹੜਾ ਪਹਾੜਾਂ 'ਚ ਖਜ਼ਾਨਾ ਦੱਬਿਆ ਇਹਨਾਂ ਨੇ। ਵੀਰੋ ਤੁਸੀਂ ਦੇਖਦੇ ਜਾਓ, ਬਸ ਕਾਗਜ਼ੀ ਕਾਰਵਾਈ ਪੱਕੇ ਪੈਰੀਂ ਕਰਦਾ ਮੈਂ, ਕੱਚੇ ਪੈਰੀਂ ਨਹੀਂ ਕਰਦਾ, ਹੋਈ ਜਾਂਦੀ ਹੈ। ਆਮ ਤੌਰ ਤੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਹੁੰਦਾ ਨਾ, ਵੀ ਫਲਾਨੇ ਲੀਡਰ ਨੇ ਆਪਣੇ ਕਰ ਕਮਲਾਂ ਨਾਲ ਫੀਤਾ ਕੱਟ ਕੇ ਉਦਘਾਟਨ ਕੀਤਾ। ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ, ਜੇਸੀਬੀ ਦਾ ਕਲੱਚ ਛੱਡ ਕੇ।
ਸੁੱਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਹੈ। ਉਹ ਵੀਰੋ ਕਮਾਲ ਹੈ, ਸੱਤ ਸਟਾਰ ਹੋਟਲ ਹੈ, ਉਹਦੀ ਦਸ ਪੰਦਰਾਂ ਸਾਲ ਵਾਸਤੇ ਬਿਜਲੀ ਫ੍ਰੀ, ਉਹਦਾ ਟੈਕਸ ਫ੍ਰੀ।
ਵੀ ਆਮ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ, ਇੱਕ ਹੋਟਲ ਨੂੰ ਤੂੰ ਦਸ ਸਾਲ ਵਾਸਤੇ ਬਿਜਲੀ ਫ੍ਰੀ, ਟੈਕਸ ਫ੍ਰੀ। ਕਿਉਂ ਬਈ? ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਬਈ? ਸੱਤ ਲੱਖ ਰੁਪਏ ਦਾ ਤਾਂ ਨਾਰਮਲ ਕਮਰਾ ਮਿਲਦਾ ਇੱਕ ਰਾਤ ਵਾਸਤੇ। ਜੇ ਦੂਜਾ ਵੱਡਾ ਕਮਰਾ ਲੈਣਾ, ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ, ਉਹ ਪੰਦਰਾਂ ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ। ਹਰੇਕ
ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ।
ਸਕੂਲ ਬਣਾਵਾਂਗੇ ਉਹਦਾ, ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਉਦੋਂ ਪਤਾ ਲੱਗੂ ਇਹਨਾਂ ਨੂੰ। ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ ਤੁਸੀਂ ਸੁੱਖ ਵਿਲਾਸ, ਤੁਸੀਂ ਪਾਲੇ ਸਿਸਮਾ ਮਹਿਲ ਪਾਲੇ, ਤੇ ਲੋਕਾਂ ਦੇ ਚਾਰ ਖੰਡ ਨਹੀਂ ਛੱਤੇ ਜਾਂਦੇ ਲੋਕਾਂ ਤੋਂ। ਸਾਨੂੰ ਮਲੰਗ ਕਹਿੰਦੇ ਹੋ ਤੁਸੀਂ, ਆਪ ਰਜਵਾੜੇ ਬਣ ਗਏ ਤੁਸੀਂ। ਸੋ ਵੀਰੋ ਗੁੱਸਾ ਬਹੁਤ ਹੈ। ਗੁੱਸਾ ਪਹਿਲਾਂ ਕੈਸਟਾਂ ਸੀਡੀਆਂ ਰਾਹੀਂ ਕੱਢਦਾ ਸੀ, ਹੁਣ ਤਾਂ ਤੁਸੀਂ ਮੈਨੂੰ ਮੌਕਾ ਹੀ ਐਡਾ ਵੱਡਾ ਦੇਤਾ। ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ। ਉਹ ਇੱਕ ਫੜਿਆ ਉੱਥੋਂ ਵਾਲਾ, ਹੁਸ਼ਿਆਰਪੁਰ ਵਾਲਾ ਸ਼ਾਮ ਸੁੰਦਰ ਅਰੋੜਾ। ਵੀਰੋ ਉਹਦੇ ਘਰੋਂ ਚਲੋ ਪੈਸੇ ਤਾਂ ਮਿਲਣੇ ਹੀ ਮਿਲਣੇ ਸੀ, ਮਹਿੰਗੀਆਂ ਟੂਟੀਆਂ, ਮਹਿੰਗੇ ਗਲਾਸ, ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕਰਪਟ ਹੀ ਹੈ, ਭ੍ਰਿਸ਼ਟਾਚਾਰੀ ਹੈ। ਨੋਟ ਗਿਣਨ ਵਾਲੀ ਮਸ਼ੀਨ ਮਿਲੀ ਯਾਰ ਉਹਦੇ ਘਰੋਂ।
ਤੁਹਾਡੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਜਦੋਂ ਨੋਟ ਹੀ ਨਹੀਂ ਆਪਾਂ ਮਸ਼ੀਨ ਕੀ ਕਰਨੀ?
ਜਿਹੜੇ ਦੋ ਚਾਰ ਹਜ਼ਾਰ ਹੈਗੇ ਸੀ ਘਰ ਵਾਸਤੇ, ਉਹ ਮੋਦੀ ਕਢਾ ਕੇ ਲੈ ਗਿਆ
ਨੋਟਬੰਦੀ ਕਰਕੇ।
ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਇੰਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣੇ ਜਾਂਦੇ ਰੋਜ਼, ਐਵੇਂ ਥੁੱਕ ਮੁੱਕ ਗਿਆ ਸਾਡਾ ਤਾਂ, ਆਪਦੀ ਮਸ਼ੀਨ ਮਸ਼ੂਨ ਮੰਗਾ ਲਾ। ਹੁਣ ਅੰਦਰ ਕੀਤਾ ਬਈ ਜੀ, ਸਜ਼ਾ ਹੋਊਗੀ। ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ, ਲੋਕ ਨੋਟਾਂ ਨੂੰ ਤਰਸੀ ਜਾਂਦੇ ਆ। ਲੋਕ ਲੋਕਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ। ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਯਾਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ, ਇਹ ਗੱਲ ਮੈਂ ਤੁਹਾਨੂੰ ਕਹਿ ਦਿੰਦਾ ਆ। ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ, ਆ ਤੇਰਾਂ ਜ਼ੀਰੋ ਕਰ ਦਿਓ। ਚਾਰ ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ, ਪੰਜ ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ ਤੁਹਾਨੂੰ।